ਲੈ ਵਿਹਾਰ,ਕੱਲ੍ਹ ਨੂੰ ਮੈਂ ਲਾਲ ਤੋਰਨੇ। ਗੁਰੂ ਪਿਆਰਿਓ, ਜਦੋਂ ਅਸੀਂ ਬਰਾਤ ਚੜ੍ਹਾਉਂਦੇ ਹਾਂ ਨਾ ਆਪਣੇ ਬੱਚਿਆਂ ਨੂੰ, ਤੇ ਉਹਨਾਂ ਨੂੰ ਘੋੜੀ ਤੇ ਚੜ੍ਹਾਇਆ ਜਾਂਦਾ ਹੈ, ਉਹਨਾਂ ਦੇ ਹੱਥ 'ਚ ਕਿਰਪਾਨ ਫੜਾਈ ਜਾਂਦੀ ਹੈ। ਭੈਣਾਂ ਵਾਗਾ ਗਾਉਂਦੀਆਂ ਹਨ, ਲਾਡ ਕਰਦੀਆਂ ਹਨ, ਪਿਆਰ ਕਰਦੀਆਂ ਹਨ, ਵਿਹਾਰ ਕਰਦੀਆਂ ਹਨ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ,ਕੱਲ੍ਹ ਨੂੰ ਮੈਂ ਲਾਲ ਤੋਰਨੇ। ਆਈ ਸ਼ਗਨਾਂ ਦੀ, ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਨਿੱਕੀਆਂ ਕਲਗੀਆਂ ਮੈਂ ਸੀਸ ਤੇ ਸਜਾਉਣੀਆਂ, ਰੂੰ ਦੀਆਂ ਆਂਦਰਾਂ ਨੇ ਘੋੜੀਆਂ ਵੀ ਗਾਉਣੀਆਂ। ਆ ਜਾ ਰੱਜ ਰੱਜ, ਆ ਜਾ ਰੱਜ ਰੱਜ, ਕਰ ਲੈ ਦੀਦਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਲਾਲਾਂ ਦੇ ਚਿਹਰਿਆਂ ਤੇ ਗੋਬਿੰਦ ਦਾ ਨੂਰ ਏ, ਤੱਕ ਲੈ ਜਵਾਨੀ ਦੋਹਾਂ ਉੱਤੇ ਭਰਪੂਰ ਏ। ਮੈਂ ਨੀ ਤੱਕ ਲਵਾਂ, ਮੈਂ ਨੀ ਤੱਕ ਲਵਾਂ ਇਹਨਾਂ ਨੂੰ ਜਾਂਦੀ ਵਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਵੇੜਾ ਓ ਅਨੰਦਪੁਰ ਅੱਜ ਯਾਦ ਆ ਗਿਆ, ਗਲੀਆਂ ਸੀ ਰੋਂਦੀਆਂ, ਸੰਨਾਟਾ।
ਜਦੋਂ ਛਾ ਗਿਆ, ਸੌਖਾ ਛੱਡਣਾ ਨਹੀਂ, ਸੌਖਾ ਛੱਡਣਾ ਨਹੀਂ ਹੁੰਦਾ ਘਰ ਬਾਰ। ਕੱਲ੍ਹ ਨੂੰ ਮੈਂ ਲਾਲ ਤੋਰਨੇ, ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ,ਕੱਲ੍ਹ ਨੂੰ ਮੈਂ ਲਾਲ ਤੋਰਨੇ। ਗੁਰੂ ਪਿਆਰਿਓ, ਜਦੋਂ ਪੁੱਤ ਦਾ ਵਿਆਹ ਹੁੰਦਾ ਨਾ, ਤੇ ਮਾਂ ਜਿਸ ਦਿਨ ਸਾਹੇ ਚਿੱਠੀ ਦਿੰਦੀ ਹੈ ਨਾ, ਉਸੇ ਦਿਨ ਤੋਂ ਮਾਂ ਦੇ ਜਿਹੜੇ ਚਾਅ ਨੇ ਉਹ ਚੁੱਕੇ ਨਹੀਂ ਜਾਂਦੇ। ਤੇ ਜਿਸ ਦਿਨ ਵਿਆਹ ਹੁੰਦਾ ਹੈ, ਉਸ ਦਿਨ ਅਸੀਂ ਕਈ ਵਾਰੀ ਦੇਖਦੇ ਹਾਂ, ਮੋਸਟਲੀ ਅਸੀਂ ਦੇਖਦੇ ਹਾਂ ਕਿ ਮਾਂ ਰੋਟੀ ਨਹੀਂ ਖਾਂਦੀ। ਤੇ ਉਸ ਨੂੰ ਸ਼ਾਮ ਨੂੰ ਪੁੱਛਿਆ ਜਾਂਦਾ ਕਿ ਭਾਈ ਤੂੰ ਅੱਜ ਰੋਟੀ, ਕਹਿੰਦੀ ਮੈਨੂੰ ਚਾਅ ਹੀ ਇੰਨਾ ਸੀ ਮੇਰੇ ਪੁੱਤ ਦਾ, ਮੈਨੂੰ ਰੋਟੀ ਭੁੱਲ ਗਈ। ਚਾਅ ਹੁੰਦੇ ਮਾਵਾਂ ਨੂੰ, ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ। ਕੀਤੀ ਸਤਿਗੁਰਾਂ, ਕੀਤੀ ਸਤਿਗੁਰਾਂ ਮਿਹਰ ਅਪਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ, ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ,ਕੱਲ੍ਹ ਨੂੰ ਮੈਂ ਲਾਲ ਤੋਰਨੇ। ਤੁਰ ਜਾਣਾ ਕੱਲ੍ਹ ਨੂੰ ਜਦੋਂ ਮੂੰਹ ਨੂੰ ਸਵਾਰ ਕੇ, ਸੁਨਹਿਰੀ ਜਿਹੇ ਪੰਨਿਆਂ 'ਚ ਇਤਿਹਾਸ ਨੂੰ ਸ਼ਿੰਗਾਰ ਕੇ। ਹੁਣ ਬਦਲ ਦੇਣੀ, ਹੁਣ ਬਦਲ ਦੇਣੀ ਇਹਨਾਂ ਕੌਮ ਦੀ ਨੁਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ, ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ,ਕੱਲ੍ਹ ਨੂੰ ਮੈਂ ਲਾਲ ਤੋਰਨੇ, ਜੀਤਾ ਰੱਜ ਰੱਜ ਕਰ ਲੈ ਪਿਆਰ, ਕੱਲ੍ਹ ਨੂੰ ਮੈਂ ਲਾਲ ਤੋਰਨੇ।
ਨੇ। ਵਾਹਿਗੁਰੂ ਜੀ ਕਾ ਖਾਲਸਾ।